ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਟਰੈਕਟਰ ਲੈ ਕੇ ਹਾਜ਼ਰ ਹੋਏ ਆ, ਨਿਊ ਹੋਲੈਂਡ 3630 ਟਰੈਕਟਰ ਆ, ਪਲੱਸ ਦੇ ਵਿੱਚ TX model ਦੇ ਨਾਲ। ਮਾਡਲ ਦੀ ਗੱਲ ਕਰੀਏ ਟਰੈਕਟਰ ਦੀ, 2010 ਮਾਡਲ ਟਰੈਕਟਰ ਆ। ਮੇਨ ਗੱਲ ਕੀ, tractor Punjab number, power steering tractor ਆ। ਟੌਪ ਦੇ ਵਿੱਚ ਗੱਲ ਕਰੀਏ, 12+3 ਗੇਅਰਾਂ ਦੇ ਵਿੱਚ, ਸਪੀਡ ਗੇਅਰ ਨਾਲ ਹੈ ਜੀ, ਡਬਲ ਡਿਸਟੀਬਿਊਟਰ। ਪਿਛਲੇ ਟਾਇਰ ਟਰੈਕਟਰ ਦੇ 50 ਪੈਸੇ ਟਾਇਰ ਆ ਜੀ, ਅਗਲੇ ਟਾਇਰ ਟਰੈਕਟਰ ਦੇ 70 ਪੈਸੇ ਆ। ਮਗਰਾੜਾਂ ਦੇ ਟਰੈਕਟਰ ਟੇਪ ਹੋਈ ਆ ਤੇ ਹੈਵੀ ਬੰਪਰ ਲੱਗਿਆ ਹੋਇਆ। ਰੇਟ ਦੀ ਗੱਲ ਕਰੀਏ, 4,25,000 ਰੇਟ ਆ। ਨੰਬਰ ਸਕਰੀਨ ਤੇ ਆ, 9417282484। ਨੰਬਰ ਤੋਂ ਸਾਰੀ ਜਾਣਕਾਰੀ ਲੈ ਸਕਦੇ ਆ। ਟਰੈਕਟਰ ਬਹੁਤ ਸੋਹਣਾ, ਖੜਾਵਾ ਟਰੈਕਟਰ ਦਾ ਬਹੁਤ ਸਾਫ਼ ਹੈ ਜੀ। ਨੰਬਰ ਤੋਂ ਸਾਰੀ ਜਾਣਕਾਰੀ ਲੈ ਸਕਦੇ ਆ। ਵੀਡੀਓ ਦੇਖਣ ਲਈ ਬਹੁਤ ਧੰਨਵਾਦ।